ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਆਪਾਂ ਕਮੀਜ਼ ਕਟਿੰਗ ਕਰਾਂਗੇ, ਠੀਕ ਹੈ ਜੀ। ਸਭ ਤੋਂ ਪਹਿਲਾਂ ਦੇਖੋ, ਮੇਰੇ ਕੋਲ ਕਮੀਜ਼ ਦਾ ਕੱਪੜਾ ਜਿਹੜਾ ਇਹ 2.5 ਮੀਟਰ ਕੱਪੜਾ ਆ। ਇਹ ਮੇਰੇ ਕੋਲ ਆਲ ਓਵਰ ਸੂਟ ਸੀ, ਠੀਕ ਹੈ ਜੀ। ਤੇ ਉਹਦੇ ਵਿੱਚ ਆਪਾਂ ਕਮੀਜ਼ ਕਟਿੰਗ ਕਰ ਲਿਆ ਸੀ, 2.5 ਮੀਟਰ ਕੱਪੜਾ ਇਹ, ਠੀਕ ਹੈ ਜੀ। ਤੇ ਦੇਖੋ, ਇਹਦੇ ਉੱਪਰ ਕੋਈ ਕਢਾਈ ਵਗੈਰਾ ਨਹੀਂ ਸੀਗੀ। ਤੇ ਆਪਾਂ ਕੰਨੀ ਵਾਲੀ ਸਾਈਡ ਤੋਂ ਜਿਹੜੀ ਕਮੀਜ਼ ਦੀ ਆਪਾਂ ਲੰਬਾਈ ਲੈਂਦੇ ਹੁੰਦੇ ਆ, ਠੀਕ ਹੈ ਜੀ, ਆਲ ਓਵਰ ਸੂਟ ਦੀ। ਤੇ ਇਹ ਆਪਾਂ ਲੰਬਾਈ ਜਿਹੜੀ ਆ 39 ਇੰਚ ਆਪਾਂ ਤਿਆਰ ਕਰਨਾ ਇਹਨੂੰ। ਆਪਾਂ ਇਹਨੂੰ 3 ਇੰਚ ਵੱਧ ਰੱਖ ਲਾਂਗੇ, ਠੀਕ ਹੈ ਜੀ। 42 ਇੰਚ ਆਪਾਂ ਕਟਿੰਗ ਕਰਾਂਗੇ, ਠੀਕ ਹੈ। ਹੁਣ ਆਪਾਂ ਕਰਾਂਗੇ ਇਹਦੀ ਘੇਰੇ ਦੀ, ਮਤਲਬ ਕਿ ਜਿਹੜਾ ਪੱਲਾ ਹੁੰਦਾ ਆਪਣਾ, ਠੀਕ ਹੈ ਜੀ। ਤੇ ਉਹ ਆਪਾਂ ਦੂਜੀ ਸਾਈਡ ਮਤਲਬ ਕਿ ਜਿਹੜੀ ਹੁੰਦੀ ਹੈ ਆਪਣੀ, ਉਧਰ ਆਪਾਂ ਰੱਖਣਾ ਹੁੰਦਾ ਘੇਰਾ। ਘੇਰਾ ਆਪਾਂ ਇਹਦਾ ਕਰਨਾ ਹੈ 23 ਇੰਚ ਤਿਆਰ, ਠੀਕ ਹੈ ਜੀ। ਇਹਨੂੰ ਆਪਾਂ ਕੋਈ ਮਤਲਬ ਕਿ ਪਾਈਪਿੰਗ ਵਗੈਰਾ ਨਹੀਂ ਲਾਉਣੀ ਹੈਗੀ। ਇਹਦੇ 'ਚ ਆਪਾਂ ਨੇ 3 ਇੰਚ ਐਡ ਕਰਨੇ ਆ, ਠੀਕ ਹੈ ਜੀ। 23 ਤੇ ਮਤਲਬ 3 ਜਿਹੜੇ ਹੋ ਗਏ, 26 ਇੰਚ ਹੋ ਗਿਆ, ਠੀਕ ਹੈ ਜੀ। ਜਿਵੇਂ ਕਿ 23 ਆ, 24, 25 ਤੇ 26, ਠੀਕ ਹੈ ਜੀ। ਅਗਰ ਤੁਸੀਂ ਪਾਈਪਿੰਗ ਲਗਾਉਣੀ ਆ, ਫਿਰ ਤੁਸੀਂ ਨੇ ਇਹ 'ਚ 4 ਇੰਚ ਐਡ ਕਰਨੇ ਹੁੰਦੇ ਨੇ, ਠੀਕ ਹੈ ਜੀ। ਹੁਣ ਆਪਾਂ ਰੱਖਾਂਗੇ 26 ਇੰਚ, ਠੀਕ ਹੈ। ਜਿਵੇਂ ਹੁਣ ਇੱਥੋਂ ਆਪਾਂ ਨੇ ਇਹਦਾ ਹਾਫ ਦਾ ਨਿਸ਼ਾਨ ਲਗਾ ਲੈਣਾ 13 ਦਾ, ਫਿਰ ਆਪਾਂ ਫੋਲਡ ਕਰ ਲਾਂਗੇ ਇਹਨੂੰ, ਮਤਲਬ ਕਿ 26 ਹੋ ਜਾਊਗਾ ਡਬਲ ਕਰਕੇ, ਠੀਕ ਹੈ। ਇੱਦਾਂ ਕਰਕੇ ਨਾ 13 ਤੇ ਨਿਸ਼ਾਨ ਲਗਾ ਲਿਆ, ਕੰਨੀ ਵਾਲੀ ਸਾਈਡ ਦਾ ਆਪਾਂ ਲੰਬਾਈ ਲੈ ਲਈ ਸੀ। ਇੱਦਾਂ ਕਰਕੇ ਆਪਾਂ ਹੁਣ ਜਿਹੜਾ ਘੇਰਾ ਆਪਣਾ 26 ਇੰਚ ਹੋ ਜਾਊਗਾ ਡਬਲ ਹੋ ਕੇ, ਠੀਕ ਹੈ ਜੀ। ਤੇ ਇੱਦਾਂ ਕਰਕੇ ਆਪਾਂ ਜਿਹੜੇ ਇਹਦੇ ਪੱਲੇ ਉਤਾਰ ਲੈਣੇ ਆ ਪਹਿਲਾਂ, ਠੀਕ ਹੈ। ਇੱਥੇ ਆ ਗਿਆ ਆਪਣਾ, ਆ ਦੇਖੋ। ਤੇ ਹੁਣ ਆਪਾਂ ਦੇਖਣਾ ਗਾਹਾਂ ਆਪਣੇ ਕੋਲ ਕੱਪੜਾ ਬਾਹਾਂ ਜੋਗਾ ਬਚਦਾ ਆ, ਠੀਕ ਹੈ ਜੀ। ਤੇ ਬਾਂਹ ਆਪਾਂ ਜਿਹੜੀ ਇਹਦੀ ਤਿਆਰ ਕਰਨੀ ਆ, 9 ਇੰਚ ਆਪਾਂ ਤਿਆਰ ਕਰਨੀ ਆ ਬਾਂਹ ਇਹਦੀ। ਤੇ ਦੇਖੋ, ਹੁਣ ਆਪਾਂ ਬਾਂਹ ਦੇਖਦੇ ਆ ਇਹਦੀ ਹੁੰਦੀ ਹੈ ਪੂਰੀ, ਠੀਕ ਹੈ ਜੀ, ਬਿਲਕੁਲ ਪੂਰੀ ਹੈ। ਆਪਣੇ ਕੋਲ ਇਹ 11 ਇੰਚ ਆ, 9 ਆਪਾਂ ਤਿਆਰ ਕਰਨਾ, 10, 11, 2 ਇੰਚ ਵੱਧ ਆ। ਹੁਣ ਆਪਾਂ ਜਿਹੜਾ ਬਾਹਾਂ ਦਾ ਕੱਪੜਾ ਆ, ਉਹ ਆਪਾਂ ਸਾਈਡ ਤੋਂ ਇੱਦਾਂ ਪਹਿਲਾਂ ਉਤਾਰ ਦਾਂਗੇ, ਠੀਕ ਹੈ ਜੀ। ਬਾਹਾਂ ਨੂੰ ਉਤਾਰ ਦੇਣਾ ਮੈਂ ਇਸ ਤਰ੍ਹਾਂ ਤੇ ਸਾਈਡ ਤੋਂ ਆਪਾਂ ਪੱਲੇ ਉਤਾਰ ਲਈ, ਠੀਕ ਹੈ ਜੀ। ਜਿਹੜਾ ਸਾਈਡ ਦਾ ਕੱਪੜਾ ਜੀ, ਉਹ ਆਪਣਾ ਕਮੀਜ਼ ਮਤਲਬ ਜਿਹੜਾ ਬਚ ਗਿਆ ਤੇ ਉਹ ਆਪਣੇ ਜਿਵੇਂ ਗਲੇ ਦਾ ਤੇ ਬੈਲਟ ਵਗੈਰਾ ਨੂੰ ਲੱਗ ਜੂਗਾ, ਠੀਕ ਹੈ ਜੀ, ਜਦੋਂ ਆਪਾਂ ਸਲਵਾਰ ਕਟਿੰਗ ਕਰਾਂਗੇ। ਤੇ ਇਹ ਆਪਣੇ ਕੋਲ ਕਮੀਜ਼ ਦਾ ਕੱਪੜਾ ਸੀ, ਆਪਾਂ ਕਮੀਜ਼ ਹੀ ਕਟਿੰਗ ਕੀਤਾ ਆਲ ਓਵਰ ਸੂਟ ਚੋਂ। ਤੇ ਹੁਣ ਆਪਣੇ ਕੋਲ ਸਭ ਤੋਂ ਪਹਿਲਾਂ ਜਿਹੜਾ ਆਪਣੇ ਕੋਲ ਪਿਛਲਾ ਗਲਾ ਹੈ, ਉਹ ਆਪਣੇ ਕੋਲ ਇਹਨਾਂ ਦਾ 5 ਇੰਚ ਆਪਾਂ ਰੈਡੀ ਕਰਨਾ ਆ। ਤੇ ਆਪਾਂ ਤੀਰਾ ਜਿਹੜਾ ਆ 6.5 ਲੈ ਲਿਆ, ਠੀਕ ਹੈ ਜੀ।
ਜੇ ਤੁਸੀਂ ਤੀਰ ਮਤਲਬ ਕਿ ਗਲਾ ਬਿਲਕੁਲ ਛੋਟਾ ਰੱਖਣਾ ਆ, 2-2.5 ਇੰਚ ਰੱਖਣਾ, ਫਿਰ ਤੁਸੀਂ ਤੀਰਾ 7 ਇੰਚ ਲਗਾ ਲਿਓ। ਜੇ ਮਤਲਬ ਤੁਸੀਂ ਡੀਪ ਰੱਖਣਾ ਆ, ਫਿਰ ਤੁਸੀਂ 20 ਇੰਚ ਦੀ ਛਾਤੀ ਦਾ ਤੁਸੀਂ 6 ਵੀ ਤੀਰਾ ਰੱਖ ਸਕਦੇ ਹੋ, ਬਿਲਕੁਲ ਸਹੀ ਆ ਜਾਊਗਾ, ਠੀਕ ਹੈ ਜੀ। ਇਹ ਆਪਣੇ ਕੋਲ ਨਾਰਮਲ ਆ ਤੇ ਆਪਾਂ ਨੇ 6.5 ਜਿਹੜਾ ਤੀਰਾ ਲਾਇਆ ਤੇ 7.5 ਆਪਾਂ ਮੋਢਾ ਦਾ ਨਿਸ਼ਾਨ ਲਗਾਇਆ, ਠੀਕ ਹੈ ਜੀ। ਦੋਨੋਂ ਪੱਲੇ ਜਿਹੜੇ ਆਪਾਂ ਅਲੱਗ-ਅਲੱਗ ਕਰਕੇ ਰੱਖ ਲਏ ਸੀਗੇ, ਇੱਦਾਂ ਕਰਕੇ ਲੰਬਾਈ ਉਤਾਰ ਕੇ, ਠੀਕ ਹੈ ਜੀ। ਹੁਣ ਆ ਗਿਆ ਆਪਣਾ ਚੈਸਟ ਦਾ ਨਿਸ਼ਾਨ, ਠੀਕ ਹੈ। ਤੇ ਇਹ ਆਪਣੀ ਹੈਗੀ ਹੈ 20 ਇੰਚ ਤਿਆਰ, ਆਪਾਂ ਰੱਖਾਂਗੇ 10.5 ਇੰਚ, ਕਿਉਂਕਿ ਆਪਾਂ ਇਹ 'ਚ ਅੱਧਾ ਇੰਚ ਜਿਹੜਾ ਆਪਣਾ ਪਲੇਟ ਚਲਾ ਜਾਊਗਾ ਤੇ ਆਪਾਂ ਪਲੇਟਾਂ ਪਾਉਣੀਆਂ ਨੇ। ਹਾਂਜੀ, ਹੁਣ ਆਪਾਂ ਲਾਵਾਂਗੇ ਕਮਰ ਦਾ ਨਿਸ਼ਾਨ। ਕਮਰ ਦਾ ਨਿਸ਼ਾਨ ਜਿਹੜਾ ਆਪਣਾ 7.5 ਇੰਚ ਦੇ ਆਪਾਂ ਲਾਵਾਂਗੇ, ਠੀਕ ਹੈ ਜੀ। ਤੇ 14 ਇੰਚ ਇਹਨਾਂ ਦੀ ਆਪਣੀ ਹਿੱਪ ਤਿਆਰ, ਆਪਾਂ 14.5 ਇੰਚ ਰੱਖ ਲਾਂਗੇ, ਠੀਕ ਹੈ ਜੀ। ਅੱਧਾ ਇੰਚ ਆਪਾਂ ਵਧਾ ਕੇ ਰੱਖ ਲੈਣਾ ਇਹਨੂੰ। ਤੇ ਇੱਥੋਂ ਆਪਣੀ ਜਿਹੜੀ ਪਲੇਟ ਦਾ ਨਿਸ਼ਾਨ ਲੱਗ ਜੂਗਾ। ਪਲੇਟ ਆਪਣੀ ਆਊਗੀ 12.5 ਇੰਚ ਤੇ ਇਹਨਾਂ ਦੀ ਆਪਣੇ ਕੋਲੇ 12 ਇੰਚ ਤਿਆਰ ਆ, ਠੀਕ ਹੈ ਜੀ। 12.5 ਆਪਾਂ ਨਿਸ਼ਾਨ ਲਗਾ ਲੈਣਾ ਇੱਦਾਂ। ਲਓ ਜੀ, ਹੁਣ ਇੱਥੇ ਆ ਗਿਆ ਆਪਣਾ ਕਮਰ ਦੀ ਫਿਟਿੰਗ ਦਾ ਨਿਸ਼ਾਨ। ਇਹ ਹੈਗੀ ਆਪਣੇ ਕੋਲੇ 18 ਇੰਚ ਤਿਆਰ, ਆਪਾਂ ਨੇ 1 ਇੰਚ ਵੱਧ ਰੱਖ ਲੈਣੀ ਆ, 10 ਇੰਚ, ਠੀਕ ਹੈ। ਤੇ ਉਸ ਤੋਂ ਬਾਅਦ ਆ ਗਿਆ ਆਪਣਾ ਹਿੱਪ ਦਾ ਨਿਸ਼ਾਨ। ਹਿੱਪ ਦਾ ਨਿਸ਼ਾਨ ਆਪਣੇ ਕੋਲੇ ਹੈਗਾ 11.5 ਤੇ 23 ਇੰਚ ਆਪਣੇ ਕੋਲੇ ਤਿਆਰ ਆ, ਠੀਕ ਹੈ ਜੀ। ਇਸ ਲਈ ਆਪਾਂ ਇਹਨੂੰ 11.5 ਤੇ ਲਾ ਲਿਆ, ਡਬਲ ਫੋਲਡ ਆਪਣੇ ਕੋਲੇ ਇਹ ਕੱਪੜਾ, ਠੀਕ ਹੈ। ਤੇ ਇਸ ਤਰ੍ਹਾਂ ਆਪਾਂ ਜਿਹੜੇ ਫਿਟਿੰਗ ਦੇ ਨਿਸ਼ਾਨ ਆ ਮਿਲਾ ਦੇਣੇ ਆ, ਠੀਕ ਹੈ। ਲਓ ਜੀ, ਹੁਣ ਆਪਾਂ ਜਿਹੜੀ ਪਲੇਟਾਂ ਦਾ ਗੈਪ ਰੱਖਣਾ ਨਾ, ਮਤਲਬ ਡਿਸਟੈਂਸ ਜਿਹੜਾ ਹੁੰਦਾ ਵਿੱਚ, ਉਹ ਆਪਾਂ ਰੱਖਾਂਗੇ 3.5 ਇੰਚ, ਠੀਕ ਹੈ ਜੀ। 12.5 ਦੇ ਆਪਾਂ ਨਿਸ਼ਾਨ ਲਗਾਇਆ ਸੀ ਇਹ ਦੇਖੋ, ਠੀਕ ਹੈ। 12 ਇੰਚ ਆਪਣੀ ਤਿਆਰ ਰਹਿ ਜੂਗੀ ਪਲੇਟ ਇਹ। ਤੇ ਇੱਥੋਂ ਵੀ ਆਪਾਂ ਨੇ 3.5 ਲਾ ਲੈਣਾ ਦਾ ਲੰਬਾਈ 'ਚ, ਤੇ ਪਲੇਟ ਦੀ ਲੰਬਾਈ ਜਿਹੜੀ ਆਪਾਂ 7 ਇੰਚ ਤਿਆਰ ਕਰਨੀ ਹੈ, ਠੀਕ ਹੈ ਜੀ। ਹੁਣ ਆਪਾਂ ਲਾਵਾਂਗੇ ਸਾਈਡ ਪਲੇਟ ਦੇ ਨਿਸ਼ਾਨ। ਦੇਖੋ, ਆਹ ਤੁਸੀਂ ਪਲੇਟ ਬਿਲਕੁਲ ਨਾ, ਜਿਵੇਂ ਆਪਾਂ ਲੰਬੀ ਪਲੇਟ ਜਿਹੜਾ ਨਿਸ਼ਾਨ ਲਗਾਇਆ, ਉਹ ਇੱਥੋਂ ਸਿੱਧਾ ਰੱਖਣਾ ਨਿਸ਼ਾਨ ਨੂੰ ਇੱਦਾਂ, ਠੀਕ ਹੈ ਜੀ। ਨੀਵਾਂ ਨਹੀਂ ਰੱਖਣਾ ਗਾ, ਉਹ ਫਿਰ ਫਿਟਿੰਗ ਸਹੀ ਨਹੀਂ ਆਉਂਦੀ ਹੈਗੀ ਇੱਦਾਂ, ਠੀਕ ਹੈ ਜੀ। 2-2 ਇੰਚ ਦਾ ਆਪਾਂ ਮਤਲਬ ਕਿ ਗੈਪ ਰੱਖ ਲੈਣਾ ਪਲੇਟਾਂ ਦਾ। ਲਓ ਜੀ, ਇਹ ਵਾਲਾ ਨਿਸ਼ਾਨ ਆਪਾਂ ਫਿਰ ਕਮਰ ਦੇ ਨਿਸ਼ਾਨ ਨਾਲ ਮਿਲਾ ਦੇਣਾ ਇੱਦਾਂ ਕਰਕੇ, ਠੀਕ ਹੈ ਜੀ।
ਲਓ ਜੀ, ਇਹ ਆਪਣਾ ਮੋਢੇ ਦੀ ਕਾਟ ਜਿਹੜੀ ਪੈਣੀ ਆਪਣੇ ਉਹਦੇ ਵਿੱਚ ਐਨ ਆ ਜਾਣਾ, ਠੀਕ ਹੈ ਜੀ, ਸੈੱਟ ਨਿਸ਼ਾਨ। ਆ ਲਓ ਜੀ, ਮਤਲਬ ਜਿਹੜਾ ਆਪਾਂ ਬਾਕਸ ਬਣਾਇਆ ਨਾ, ਉਹਦੇ ਕੋਰਨਰ ਦੇ ਵਿੱਚ ਐਨ ਮਤਲਬ ਕਿ ਨਿਸ਼ਾਨ ਆਉਣਾ ਚਾਹੀਦਾ ਤੁਹਾਡਾ ਇਹ ਪਲੇਟ ਦਾ, ਫਿਟਿੰਗ ਦੇ ਹਿਸਾਬ ਨਾਲ, ਠੀਕ ਹੈ ਜੀ। ਤੇ ਹੁਣ ਆਪਾਂ ਲਾਵਾਂਗੇ ਜਿਹੜੀਆਂ ਮਤਲਬ ਕਿ ਕਾਟਾਂ ਪਾਉਣੀਆਂ ਮੋਢੇ ਦੀਆਂ, ਤੇ ਪਿੱਛੇ ਵਾਲੀ ਆਪਾਂ ਪਾਵਾਂਗੇ ਕਾਟ 2 ਇੰਚ ਤੋਂ ਇਹਨਾਂ ਦੀ, ਠੀਕ ਹੈ ਜੀ। ਇੱਥੋਂ ਆਪਾਂ 3 3.25 ਇੰਚ ਰੱਖ ਲੈਣਾ ਪਹਿਲਾਂ, ਦੇਖੋ, ਠੀਕ ਹੈ। ਫਿਰ ਇੱਥੋਂ ਆਪਾਂ ਜਿਹੜੀ ਗੁਲਾਈ 2 ਇੰਚ ਦੇ ਨਿਸ਼ਾਨ ਤੋਂ ਘੁਮਾਉਂਦੇ ਆਪਾਂ ਫਿਟਿੰਗ ਦੇ ਨਿਸ਼ਾਨ ਨਾਲ ਇੱਦਾਂ ਮਿਲਾ ਦੇਣੀ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਆ ਗਈ ਆਪਣੀ ਫਰੰਟ ਵਾਲੀ ਕਾਟ, ਇਹ ਆਪਾਂ ਰੱਖੀ ਹੈ 0.75 ਇੰਚ। ਲਓ ਜੀ, ਠੀਕ ਹੈ। ਤੇ ਅੱਧਾ ਇੰਚ ਉੱਪਰ ਆਪਾਂ ਡਾਊਨ ਜ਼ਰੂਰ ਕਰਨਾ ਆ, ਅੱਧੇ ਇੰਚ ਦੀ ਆਪਾਂ ਕਾਟ ਪਾਵਾਂਗੇ ਮੋਢੇ ਵਾਲੀ, ਤਾਂ ਜੋ ਤੀਰੇ ਨਾ ਡਿੱਗਣ ਆਪਣੇ, ਠੀਕ ਹੈ ਜੀ। ਇਹ ਹੋ ਗਿਆ। ਹੁਣ ਆਪਣੇ ਕੋਲ ਦੇਖੋ ਜਿਹੜਾ ਆਪਾਂ ਘੇਰਾ ਰੱਖਣਾ ਆ, ਉਹ ਆਪਾਂ 23 ਇੰਚ ਮਤਲਬ ਕਿ ਤਿਆਰ ਕਰਨਾ ਆ, ਠੀਕ ਹੈ। ਤੇ 2-2.5 ਇੰਚ ਆਪਣੇ ਕੋਲ 2 ਇੰਚ ਆਪਾਂ ਜਿਹੜਾ ਵੱਧ ਰੱਖਿਆ ਸੀ, ਉਹ ਆਪਣੇ ਕੋਲ ਕੱਪੜਾ ਪੂਰਾ ਆਪਣਾ, ਠੀਕ ਹੈ ਜੀ। ਤੇ ਇਹ ਹੋ ਗਿਆ ਆਪਣੀ ਸਾਈਡ ਤੋਂ ਚਾਕ ਫੋਲਡਿੰਗ ਦਾ ਨਿਸ਼ਾਨ। ਇੱਥੋਂ ਆਪਾਂ 2-2 ਇੰਚ ਵੱਧ ਰੱਖ ਲੈਣਾ ਆ। ਲਓ ਜੀ, ਹੁਣ ਆਪਾਂ ਕਟਿੰਗ ਕਰ ਦਾਂਗੇ, ਠੀਕ ਹੈ ਜੀ। ਨਿਸ਼ਾਨ ਆਪਣੇ ਲੱਗ ਗਏ ਸਾਰੇ। ਫਿਰ ਆਪਾਂ ਜਿਹੜੇ ਪਿੱਛੇ ਵਾਲੇ ਪਲੇਟਾਂ ਦੇ ਨਿਸ਼ਾਨ ਆ, ਉਹ ਆਪਾਂ ਕਟਿੰਗ ਤੋਂ ਬਾਅਦ ਲਗਾਵਾਂਗੇ, ਠੀਕ ਹੈ। ਤੇ ਹੁਣ ਆਪਾਂ ਇੱਦਾਂ ਕਰਕੇ ਪਹਿਲਾਂ ਦੋਨੋਂ ਮੋਢੇ ਜਿਹੜੇ ਆਪਾਂ ਇਕੱਠੇ ਕਟਿੰਗ ਕਰ ਦੇਣੇ ਆ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਦੋਨਾਂ ਨੂੰ ਇਕੱਠਿਆਂ ਨੂੰ ਅੱਧੇ ਇੰਚ ਦੀ ਕਾਟ ਪਾ ਦੇਣੀ ਹੈ ਇੱਦਾਂ ਕਰਕੇ, ਦੇਖੋ, ਠੀਕ ਹੈ ਜੀ। ਹੁਣ ਆਪਾਂ ਕੀ ਹੈ, ਫਰੰਟ ਵਾਲਾ ਜਿਹੜਾ ਆਪਣਾ ਅੱਗੇ ਵਾਲਾ ਪੱਲਾ, ਉਹਨੂੰ ਆਪਾਂ ਚੱਕ ਲੈਣਾ ਇੱਦਾਂ ਕਰਕੇ, ਠੀਕ ਹੈ ਜੀ। ਤੇ ਆਪਾਂ ਜਿਹੜੀ ਅੱਗੇ ਵਾਲੀ ਕਾਟ ਆ, ਫਿਰ ਉਹ ਇੱਦਾਂ ਪਾ ਦੇਣੀ ਆ। ਬਿਲਕੁਲ ਗੁਲਾਈ ਦੇ ਵਿੱਚ ਤੁਸੀਂ ਕੈਂਚੀ ਘੁਮਾਉਣੀ ਆ, ਠੀਕ ਹੈ ਜੀ। ਲਓ ਜੀ, ਬਾਕੀ ਹੁਣ ਜਿਹੜਾ ਆਪਣਾ ਐਕਸਟਰਾ ਕੱਪੜਾ ਫਿਟਿੰਗ 'ਚੋਂ ਆਪਾਂ ਉਹ ਕਟਿੰਗ ਕਰ ਦਾਂਗੇ। 2-2.5 ਇੰਚ ਆਪਾਂ ਵੱਧ ਰੱਖ ਲਿਆ ਸੀ। ਲਓ ਜੀ, ਠੀਕ ਹੈ ਜੀ। ਹੁਣ ਆਪਾਂ ਜਿਹੜੇ ਆ ਕੱਟ ਲਗਾ ਲੈਣੇ ਆ ਪਲੇਟਾਂ ਦੇ ਨਿਸ਼ਾਨਾਂ 'ਤੇ, ਹਲਕੇ ਹਲਕੇ ਜਿਹੇ, ਜਿਹੜੇ ਆਪਣੇ ਦੂਜੇ ਪਾਸੇ ਆਪਾਂ ਨਿਸ਼ਾਨ ਲਗਾਉਣੇ ਇੱਦਾਂ, ਠੀਕ ਹੈ। ਤੇ ਹੋ ਗਿਆ ਆਪਣਾ ਹਿੱਪ ਤੇ ਨਿਸ਼ਾਨ, ਕੱਟ ਲਗਾ ਲਿਆ ਆਪਾਂ ਨੇ। ਉਸ ਤੋਂ ਬਾਅਦ ਦੇਖੋ ਆਪਣਾ ਜਿਹੜਾ ਆਪਾਂ ਪਲੇਟਾਂ ਪਾਉਂਦੇ ਆ ਨਾ, ਉਹ ਆਪਣਾ ਅੱਧਾ ਇੰਚ ਜਿਹੜਾ ਪਿੱਛੇ ਵਾਲਾ ਪੱਲਾ ਨਾ ਉਹ ਵੱਧ ਜਾਂਦਾ ਆ, ਠੀਕ ਹੈ ਜੀ। ਤੁਸੀਂ ਧਿਆਨ ਰੱਖਣਾ ਵੀ ਜਿਵੇਂ ਤੁਸੀਂ ਕੱਟ ਲਗਾ ਲਏ ਨਾ ਫਿਟਿੰਗ ਦੇ, ਕੱਟ ਨਾਲ ਕੱਟ ਮਿਲਾ ਕੇ ਤੁਸੀਂ ਫਿਰ ਮਤਲਬ ਕਿ ਫਿਟਿੰਗ ਦਾ ਨਿਸ਼ਾਨ ਲਗਾਇਓ। ਅੱਧਾ ਇੰਚ ਜਿਹੜਾ ਪਿੱਛੇ ਵਾਲਾ ਆਪਾਂ ਨੇ ਡਾਊਨ ਕਰਨਾ ਹੁੰਦਾ। ਦੇਖੋ ਜਿਵੇਂ ਤੁਹਾਨੂੰ ਅੱਗੇ ਵਾਲੇ ਪਾਸੇ ਨਿਸ਼ਾਨ ਲਾ ਕੇ ਦੱਸ ਰਹੀ ਹਾਂ ਵੀ ਜਿਹੜਾ ਪਿੱਛੇ ਵਾਲਾ ਪੱਲਾ ਉਹ ਅੱਧਾ ਇੰਚ ਵੱਧ ਜਾਂਦਾ ਹੁੰਦਾ ਪਲੇਟਾਂ ਪਾਉਣ ਤੋਂ ਬਾਅਦ, ਕਿਉਂਕਿ ਅੱਗੇ ਵਾਲੇ 'ਚ ਪਲੇਟਾਂ ਪੈ ਜਾਂਦੀਆਂ ਨੇ, ਠੀਕ ਹੈ ਜੀ। ਅਤੇ ਪਿੱਛੇ ਵਾਲਾ ਅੱਧਾ ਇੰਚ ਤੁਸੀਂ ਘਟਾ ਦਿਆ ਕਰੋ, ਤੁਹਾਡਾ ਨਹੀਂ ਵੀ ਆ ਰਿਹਾ ਫਿਰ ਵੀ ਤੁਸੀਂ ਉਹਨੂੰ ਕਟਿੰਗ ਕਰ ਦਿਆ ਕਰੋ। ਕਈ ਵਾਰੀ ਪਲੇਟਾਂ ਆਪਾਂ ਬਰੀਕ ਪਾ ਲੈਂਦੇ ਆ, ਠੀਕ ਹੈ ਜੀ। ਅਤੇ ਹੁਣ ਆਪਾਂ ਸੂਈ ਲੈ ਲਈ ਹੈ, ਸੂਈ 'ਚ ਪਾ ਲਿਆ ਆਪਾਂ ਧਾਗਾ, ਠੀਕ ਹੈ ਜੀ। ਅਤੇ ਆਪਾਂ ਨਿਸ਼ਾਨ ਜਿਹੜੇ ਦੂਜੇ ਪਾਸੇ ਇੱਦਾਂ ਕਰਕੇ ਬਿਲਕੁਲ ਸੂਈ ਨੂੰ ਸਿੱਧੀ ਕਰਕੇ ਇੱਦਾਂ ਆਪਾਂ ਨਿਸ਼ਾਨ ਲਗਾ ਲੈਣੇ ਆ ਸਾਰੀ ਪਲੇਟਾਂ ਦੇ, ਠੀਕ ਹੈ ਜੀ। ਸਾਰੇ ਨਿਸ਼ਾਨ ਆਪਾਂ ਇੱਦਾਂ ਲਗਾ ਲੈਣੇ ਪਲੇਟਾਂ ਦੇ, ਠੀਕ ਹੈ ਜੀ। ਹੁਣ ਆਪਾਂ ਨਾਲ ਦੀ ਨਾਲ ਸਕੇਲ ਦੇ ਨਾਲ ਸਿੱਧੇ ਕਰ ਦੇਣੇ ਨਿਸ਼ਾਨ, ਠੀਕ ਹੈ ਜੀ। ਅਤੇ ਆਪਾਂ ਸਿਲਾਈ ਵਾਲੇ ਜਿਹੜੀ ਪਲੇਟਾਂ ਇੱਦਾਂ ਹੀ ਫਿਰ ਆਪਾਂ ਨੇ ਪਾ ਦੇਣੀ ਹੈ, ਠੀਕ ਹੈ ਜੀ। ਵਾਰ-ਵਾਰ ਨਿਸ਼ਾਨ ਲਗਾਉਣ ਦੀ ਲੋੜ ਨਹੀਂ ਪੈਂਦੀ ਇੱਦਾਂ, ਅਤੇ ਬਿਲਕੁਲ ਸਹੀ ਪਲੇਟਾਂ ਬਣਦੀਆਂ ਨੇ, ਠੀਕ ਹੈ ਜੀ। ਕੋਈ ਫਰਕ ਨਹੀਂ ਪੈਂਦਾ ਫਿਟਿੰਗ ਦਾ ਵੀ। ਲਓ ਜੀ, ਹੁਣ ਆਪਾਂ ਲਾ ਦਾਂਗੇ ਸਾਈਡ ਪਲੇਟਾਂ ਦੇ ਨਿਸ਼ਾਨ। ਇਹ ਆ ਵੀ ਆਪਣੀ ਫਰੰਟ ਵਾਲੀ ਜਿਹੜੀ ਸਾਈਡ ਤੋਂ, ਠੀਕ ਹੈ ਜੀ। ਇਹ ਹੋ ਗਈ ਆਪਣੀ ਕਮਰ ਵਾਲੀ ਪਲੇਟ। ਸੂਈ ਬਿਲਕੁਲ ਸਿੱਧੀ ਰੱਖਣੀ ਹੈ ਤਾਂ ਜੋ ਨਿਸ਼ਾਨ ਜਿਹੜਾ ਆਪਣਾ ਵਿੰਗਾ ਨਾ, ਮਤਲਬ ਟੇਢਾ ਨਾ ਲੱਗੇ ਕਿਸੇ ਪਾਸੇ ਨੂੰ, ਠੀਕ ਹੈ ਜੀ। ਇਹ ਧਿਆਨ ਨਾਲ ਲਾਉਣੇ ਤੁਸੀਂ ਨਿਸ਼ਾਨ। ਲਓ ਜੀ, ਹੁਣ ਇਹ ਆਪਾਂ ਨਿਸ਼ਾਨ ਇੱਦਾਂ ਮਿਲਾ ਦੇਣੇ ਆ, ਠੀਕ ਹੈ ਜੀ। ਤੇ ਹੁਣ ਆਪਾਂ ਕਰਾਂਗੇ ਇਹਦੀ ਕਮੀਜ਼ ਦੇ ਗਲੇ ਦੀ ਪਿਛਲੇ ਵਾਲੇ ਦੀ ਕਟਿੰਗ, ਠੀਕ ਹੈ ਜੀ। ਤੇ ਆਪਾਂ ਚੌੜਾਈ ਰੱਖਾਂਗੇ 2.5 ਇੰਚ ਦੀ, ਠੀਕ ਹੈ ਜੀ। ਤੇ ਲੈਂਥ ਜਿਹੜੀ ਆਪਾਂ ਰੱਖਣੀ ਇਹਦੀ 5, 5.25 ਇੰਚ ਆਪਾਂ ਰੱਖ ਲਾਂਗੇ ਤੇ ਆਪਣਾ ਜਿਹੜਾ 5 ਇੰਚ ਮਤਲਬ ਕਿ ਰੈਡੀ ਹੋ ਜਾਊਗਾ, ਠੀਕ ਹੈ। ਇੱਦਾਂ ਆਪਾਂ 2.5 2.5 ਇੰਚ ਦਾ ਬਾਕਸ ਬਣਾ ਕੇ ਤੇ ਵਿੱਚੋਂ ਆਪਣੀ ਅੱਧੇ ਪੌਣੇ ਇੰਚ ਦੀ ਜਿਹੜੀ ਇੱਦਾਂ ਗੁਲਾਈ ਪਾ ਦਿੰਦੇ ਹੁੰਦੇ ਆਪਾਂ, ਠੀਕ ਹੈ ਜੀ। ਬਿਲਕੁਲ ਸਹੀ ਗਲਾ ਬਣ ਜੂਗਾ ਆਪਣਾ ਇਹ ਗੁਲਾਈ ਦੇ ਵਿੱਚ। ਤੇ ਫਰੰਟ ਵਾਲਾ ਜਿਹੜਾ ਆਪਾਂ ਉਹ ਬੁਕਰਮ ਪਾ ਕੇ ਬਣਾ ਦਾਂਗੇ।
ਲਓ ਜੀ, ਠੀਕ ਹੈ ਜੀ, ਇਹ ਹੋ ਗਿਆ ਆਪਣਾ ਪਿਛਲਾ ਗਲਾ ਕਟਿੰਗ। ਤੇ ਹੁਣ ਆਪਾਂ ਕਰਾਂਗੇ ਬਾਹਾਂ ਦੀ ਕਟਿੰਗ। ਠੀਕ ਹੈ ਜੀ, ਬਾਹਾਂ ਦਾ ਕੱਪੜਾ ਆਪਾਂ ਉਤਾਰ ਲਿਆ ਸੀ ਤੇ ਹੁਣ ਆਪਾਂ ਤੁਹਾਨੂੰ ਦੱਸਾਂਗੇ ਵੀ ਇਹਦੀ ਮੋਢੇ ਦੀ ਕਾਟ ਜਿਹੜੀ ਆਪਾਂ ਸੌਖੇ ਤਰੀਕੇ ਨਾਲ ਕਿੱਦਾਂ ਪਾ ਸਕਦੇ ਹਾਂ। ਠੀਕ ਹੈ ਜੀ, ਸਭ ਤੋਂ ਪਹਿਲਾਂ ਆਪਾਂ ਬਾਂਹ ਦੀ ਮੂਹਰੀ ਦਾ ਨਿਸ਼ਾਨ ਲਗਾਵਾਂਗੇ। ਬਾਂਹ ਦੀ ਮੂਹਰੀ ਆਪਣੀ ਮੂਹਰੇ ਤੋਂ ਹੈਗੀ ਹੈ 6.5 ਇੰਚ। ਠੀਕ ਹੈ ਜੀ, ਆਪਾਂ 2 ਇੰਚ ਨੂੰ ਵੱਧ ਰੱਖ ਲਾਂਗੇ ਐਕਸਟਰਾ ਕੱਪੜਾ, 6.5, 7.5, 8.5 ਤੱਕ ਆਪਾਂ ਰੱਖ ਲਾਂਗੇ। ਠੀਕ ਹੈ ਜੀ, 2 ਇੰਚ ਵੱਧ ਰੱਖ ਲਈ। ਹੁਣ ਇੱਥੋਂ ਦੇਖੋ ਤੁਸੀਂ, ਇੱਥੋਂ ਆਪਾਂ ਜਿਹੜਾ ਕਾਟ ਪਾਉਣੀ ਆ ਨਾ ਮੋਢੇ ਦੀ, ਉਹ ਆਪਾਂ ਰੱਖ ਲਿਆ 3 ਇੰਚ ਦਾ ਨਿਸ਼ਾਨ ਲਗਾ ਲਿਆ, ਖੁੱਲੀ ਵਾਲੀ ਸਾਈਡ ਤੋਂ ਲਗਾਇਆ। ਠੀਕ ਹੈ ਜੀ, ਤੇ ਹੁਣ ਇੱਥੋਂ ਆਪਾਂ ਸਿੱਧਾ ਇੰਚੀ ਟੇਪ ਦਾ ਟੇਢਾ ਕਰਕੇ ਮਿਲਾ ਦੇਣਾ ਉਹ ਨਿਸ਼ਾਨ ਦੇ ਨਾਲ ਜਿਹੜਾ ਆਪਾਂ 3 ਇੰਚ ਵਾਲਾ ਲਾਇਆ। ਲਓ ਜੀ, ਠੀਕ ਹੈ। ਤੇ ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਇਹਦਾ ਸੈਂਟਰ ਕਰ ਲੈਣਾ। ਜਿਵੇਂ ਕਿ ਆਪਣੇ ਕੋਲ ਇਹ 10 ਇੰਚ ਆਇਆ, 10, 10.5, ਆਪਾਂ 5.25 ਤੇ ਨਿਸ਼ਾਨ ਲਗਾ ਲਾਂਗੇ। ਠੀਕ ਹੈ ਜੀ, ਤੇ ਹੁਣ ਆਪਾਂ ਕਾਟ ਪਾਉਣੀ, ਦੇਖੋ ਜਿਹੜੀ ਆਪਾਂ ਨੀਚੇ ਤੋਂ ਕਾਟ ਪਾਉਣੀ ਆ, ਉਹ ਦੇਖੋ ਇੱਦਾਂ ਆਪਾਂ ਨੀਚੇ ਤੋਂ ਆ ਗਏ ਤੇ ਫਿਰ ਆਪਾਂ ਜਿਹੜਾ ਨਿਸ਼ਾਨ ਸੈਂਟਰ ਵਾਲਾ ਉੱਥੋਂ ਆਪਾਂ ਉੱਪਰ ਤੋਂ ਗੁਲਾਈ ਦੇ ਵਿੱਚ, ਆਹ ਦੇਖੋ। ਠੀਕ ਹੈ ਜੀ, ਹਲਕੀ ਹਲਕੀ ਜਿੱਦਾਂ ਗੁਲਾਈ ਦੇ ਵਿੱਚ ਪਾਉਣੀ ਆਪਾਂ ਨੇ। ਨੀਚੇ ਤੋਂ ਆਪਾਂ ਜਿਹੜੀ ਆ ਨਿਸ਼ਾਨ ਦੇ ਨੀਚੇ ਤੋਂ ਜਾਣਾ ਆ ਤੇ ਉੱਪਰੋਂ ਆਪਾਂ ਨਿਸ਼ਾਨ ਦੇ ਉੱਪਰ ਤੇ ਜਾਣਾ। ਠੀਕ ਹੈ ਜੀ, ਗੁਲਾਈ ਦੇ ਵਿੱਚ ਆਪਾਂ ਕਟਿੰਗ ਕਰ ਦਾਂਗੇ ਇਹਨੂੰ। ਲਓ ਜੀ, ਇੱਦਾਂ ਆਪਣੀ ਜਿਹੜੀ ਮੋਢੇ ਦੀ ਕਾਟ ਆ ਪ੍ਰੋਪਰ ਵਧੀਆ ਪੈ ਜਾਂਦੀ ਆ, ਤੁਹਾਨੂੰ ਕੋਈ ਪਜ਼ਲ ਹੋਣ ਦੀ ਉਹ ਮਤਲਬ ਹੈ ਨਹੀਂ ਵੀ ਲੋੜ ਵੀ ਬਾਂਹ ਦੀ ਕਾਟ ਸਹੀ ਨਹੀਂ ਪਊਗੀ। ਠੀਕ ਹੈ ਜੀ, ਤੇ ਹੁਣ ਆਪਣਾ ਜਿਹੜਾ ਇਹਦਾ ਮੋਢਾ ਤਿਆਰ ਹੋਣਾ ਆ 20 ਇੰਚ ਛਾਤੀ ਦਾ, ਉਹ 9 ਇੰਚ ਤਿਆਰ ਹੋਣਾ ਇਹਨਾਂ ਦਾ। ਠੀਕ ਹੈ ਜੀ, ਇਹ ਹੋ ਗਿਆ ਆਪਣਾ ਤਿਆਰ ਦਾ ਨਿਸ਼ਾਨ ਤੇ ਇਹ ਹੋ ਗਿਆ ਆਪਣਾ ਐਕਸਟਰਾ ਕਟਿੰਗ ਦਾ ਨਿਸ਼ਾਨ। ਠੀਕ ਹੈ ਜੀ, ਹੁਣ ਆਪਾਂ ਪਹਿਲਾਂ ਦੇਖੋ ਬਾਹਾਂ ਜਿਹੜੀਆਂ ਆਪਾਂ ਮਤਲਬ ਕਿ ਇਕੱਠੀਆਂ ਜੋੜੀਆਂ ਹੋਈਆਂ ਨੇ, ਇਹ ਅਲੱਗ-ਅਲੱਗ ਨਹੀਂ ਹੈਗੀਆਂ, ਇਹ ਤੁਸੀਂ ਧਿਆਨ ਰੱਖਣਾ। ਪੱਲੇ ਆਪਾਂ ਅਲੱਗ-ਅਲੱਗ ਰੱਖਦੇ ਹਾਂ ਤੇ ਬਾਹਾਂ ਆਪਾਂ ਇਕੱਠੀਆਂ ਜੋੜ ਲੈਂਦੇ ਹੁੰਦੇ ਆ। ਠੀਕ ਹੈ ਜੀ, 9 ਇੰਚ ਦਾ ਹਾਫ ਕਰਿਆ ਆਪਣਾ ਇਹ 4.5 ਇੰਚ ਆ ਗਿਆ। ਠੀਕ ਹੈ ਜੀ, 4.5 ਤੋਂ ਹੁਣ ਦੇਖੋ ਆਪਾਂ ਜਿਹੜਾ ਆਪਣਾ ਹੁਣ ਆਪਾਂ ਜਿਹੜੀ ਫਰੰਟ ਵਾਲੀ ਕਾਟ ਆ ਉਹ 0.75 ਇੰਚ ਆਪਾਂ ਨੇ, 0.75 ਇੰਚ ਉਹ ਨੀਚੇ ਤੋਂ ਪਾਉਣੀ ਆ, ਮਤਲਬ ਕਿ ਆ ਦੇਖੋ ਫਰੰਟ ਨੂੰ ਨਹੀਂ ਆਪਾਂ ਛੇੜਨਾ ਬਿਲਕੁਲ ਵੀ। ਠੀਕ ਹੈ ਜੀ, ਇਹ ਆਪਣੀ ਫਰੰਟ ਵਾਲੀ ਕਾਟ ਆ। ਤੇ ਤੁਹਾਨੂੰ ਮੈਂ ਕਟਿੰਗ ਕਰਕੇ ਦਿਖਾਉਂਦੀ ਆ। ਦੇਖੋ ਠੀਕ ਹੈ ਜੀ। ਪਿੱਛੋਂ ਨਹੀਂ ਆਪਾਂ ਛੇੜਨਾ ਇਹਨੂੰ, ਧਿਆਨ ਰੱਖਣਾ ਆ। ਅੱਗੇ ਵਾਲੇ ਆਪਾਂ ਦੋ ਪੱਲੇ ਚੱਕ ਲਏ ਇੱਦਾਂ, ਨੀਚੇ ਦੋ ਰਹਿਣ ਦੇਣੇ, ਧਿਆਨ ਰੱਖਣਾ ਆ। ਲਓ ਜੀ, ਇਹ ਹੋ ਗਈ ਆਪਣੀ ਫਰੰਟ ਦੀ ਕਾਟ। ਠੀਕ ਹੈ ਜੀ। ਤੇ ਹੁਣ ਆਪਾਂ ਐਕਸਟਰਾ ਜਿਹੜੀ ਕਟਿੰਗ ਉਹ ਕਰ ਦਾਂਗੇ। ਲਓ ਜੀ, ਹੁਣ ਤੁਹਾਨੂੰ ਮੈਂ ਖੋਲ ਕੇ ਦਿਖਾਉਂਦੀ ਹਾਂ। ਦੇਖੋ, ਇਹਦੀ ਕਾਟ ਮੋਢੇ ਦੀ ਬਿਲਕੁਲ ਸਹੀ ਪਈ ਹੈ। ਠੀਕ ਹੈ ਜੀ। ਲਓ ਜੀ, ਬਾਹਾਂ ਆਪਾਂ ਇਸ ਤਰ੍ਹਾਂ ਦੋਨੋਂ ਜੋੜ ਕੇ ਰੱਖਣੀਆਂ ਨੇ। ਠੀਕ ਹੈ ਜੀ। ਲਓ ਜੀ, ਆਪਣਾ ਕਮੀਜ਼ ਦੀ ਕਟਿੰਗ ਹੋ ਗਈ। ਠੀਕ ਹੈ ਜੀ। ਇਹ ਹੋ ਗਿਆ ਆਪਣੇ ਕਮੀਜ਼ ਦੇ ਪੱਲੇ, ਆ ਹੋ ਗਈ ਆਪਣੀਆਂ ਬਾਹਾਂ। ਠੀਕ ਹੈ ਜੀ। ਵੀਡੀਓ ਵਧੀਆ ਲੱਗੇ, ਚੈਨਲ ਨੂੰ ਸਬਸਕ੍ਰਾਈਬ ਕਰਿਓ।